ਕਿੰਨੇ ਵਧੀਆ ਆਪਾਂ ਘਰ ਦੇ ਵਿੱਚ ਆਲੂ ਦੇ ਚਿਪਸ ਬਣਾ ਕੇ ਤਿਆਰ ਕਰ ਲਏ ਆ ਜੀ। ਪੈਕਟ ਵਾਲੇ ਚਿਪਸ ਨਾਲੋਂ ਤਾਂ ਕਿਤੇ ਜ਼ਿਆਦਾ ਵਧੀਆ ਇਹ ਬਣ ਕੇ ਤਿਆਰ ਹੁੰਦੇ ਆ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਬਿਲਕੁਲ ਇਹ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਇਹਨਾਂ ਨੂੰ ਬਣਾ ਕੇ ਤੁਸੀਂ ਸਾਲ ਭਰ ਹੈ ਜਿਹੜਾ ਸਟੋਰ ਕਰਕੇ ਵੀ ਰੱਖ ਸਕਦੇ ਹੋ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਲੂ ਦੇ ਚਿਪਸ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਜਦੋਂ ਤੁਸੀਂ ਇਹ ਵੀਡੀਓ ਨੂੰ ਦੇਖ ਕੇ ਘਰ ਦੇ ਵਿੱਚ ਆਲੂ ਦੇ ਚਿਪਸ ਬਣਾਓਗੇ ਨਾ, ਤਾਂ ਝਟਪਟ ਤਿਆਰ ਕਰ ਲਓਗੇ। ਸਭ ਤੋਂ ਵਧੀਆ ਗੱਲ ਵੀ ਤੁਸੀਂ ਹੈ ਜਿਹੜਾ ਇਹਨਾਂ ਨੂੰ ਬਣਾ ਕੇ ਸਾਲ ਭਰ ਸਟੋਰ ਕਰਕੇ ਵੀ ਰੱਖ ਸਕਦੇ ਹੋ। ਚਲੋ ਜੀ, ਇਹਨਾਂ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇਹ ਕ੍ਰਿਸਪੀ ਤੇ ਟੇਸਟੀ ਜਿਹੇ ਚਿਪਸ ਬਣਾਉਣ ਲਈ ਇੱਥੇ ਆਪਾਂ ਲੈਤੇ 1 ਕਿਲੋ ਆਲੂ ਤੇ ਆਲੂਆਂ ਨੂੰ ਹੈ ਜਿਹੜਾ ਆਪਾਂ ਧੋ ਕੇ ਰੱਖ ਲਿਆ। ਆਲੂ ਇਸ ਤਰੀਕੇ ਦੇ ਸਾਈਜ਼ ਦੇ ਤੁਸੀਂ ਵਰਤਣੇ ਆ ਜੀ, ਜ਼ਿਆਦਾ ਛੋਟੇ ਆਲੂ ਨਾ ਚਿਪਸ ਵਾਸਤੇ ਵਰਤਿਓ। ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਲਾਂਗੇ ਤੇ ਜ਼ਰੂਰੀ ਨਹੀਂ ਹੈਗਾ ਵੀ ਕਿਸੇ ਖਾਸ ਕਿਸਮ ਦੇ ਆਲੂ ਹੀ ਤੁਸੀਂ ਵਰਤਣੇ ਆ, ਤੁਹਾਡੇ ਇਲਾਕੇ 'ਚ ਜੋ ਵੀ ਆਲੂ ਤੁਹਾਨੂੰ ਮਿਲ ਗਏ ਤੁਸੀਂ ਉਹੀ ਵਰਤ ਸਕਦੇ ਹੋ। ਤੇ ਹੁਣ ਜੀ ਸਾਰੇ ਆਲੂਆਂ ਨੂੰ ਆਪਾਂ ਛਿੱਲ ਲਿਆ। ਤੁਸੀਂ ਇਹਨਾਂ ਨੂੰ ਨਾਲ ਦੀ ਨਾਲ ਛਿੱਲ ਕੇ ਇੱਕ ਖੁੱਲੇ ਬਰਤਨ ਦੇ ਵਿੱਚ ਪਾਣੀ ਐਡ ਕਰਕੇ ਉਹਦੇ 'ਚ ਵੀ ਰੱਖ ਸਕਦੇ ਹੋ ਵੀ ਇਹ ਕਾਲੇ ਨਾ ਹੋਣ। ਤੇ ਹੁਣ ਇਹਨਾਂ ਨੂੰ ਇੱਕ ਵਾਰੀ ਮੈਂ ਫੇਰ ਧੋ ਲਿਆ। ਹੁਣ ਆਪਾਂ ਨੂੰ ਇੱਥੇ ਚਾਹੀਦਾ ਇੱਕ ਖੁੱਲੇ ਬਰਤਨ ਦੇ ਵਿੱਚ ਪਾਣੀ। ਇਹ ਸਿੰਪਲ ਪਾਣੀ ਹੈ ਠੰਡਾ। ਤੇ ਇੱਧਰ ਆਪਣੇ ਕੋਲੇ ਹੈਗਾ ਇਹ ਚਿਪਸ ਸਲਾਈਸਰ। ਤੁਸੀਂ ਹੱਥਾਂ ਨਾਲ ਵੀ ਕੱਟ ਕੇ, ਯਾਨੀ ਕਿ ਕਰਦ ਨਾਲ ਵੀ ਚਿਪਸ ਸਲਾਈਸ ਹੈ ਜਿਹੜੇ ਬਣਾ ਸਕਦੇ ਹੋ, ਚਿਪਸ ਬਣਾ ਸਕਦੇ ਹੋ, ਪਰ ਉਹਦੇ ਵਿੱਚ ਥੋੜਾ ਜਿਹਾ ਸਮਾਂ ਜ਼ਿਆਦਾ ਲੱਗ ਜੂਗਾ, ਫਿਰ ਉਹ ਇੱਕੋ ਜਿਹੇ ਹੋਣੇ ਚਾਹੀਦੇ ਆ। ਪਰ ਜਿਹੜਾ ਇਹ ਸਲਾਈਸਰ ਹੈ, ਇਹ ਆਸਾਨੀ ਨਾਲ ਮਾਰਕੀਟ 'ਚੋਂ ਮਿਲ ਜਾਂਦਾ ਤੁਹਾਨੂੰ, 100 ਕੁ ਰੁਪਏ ਦਾ ਮਿਲ ਜੂਗਾ ਤੇ ਇਹਦੇ ਨਾਲ ਤੁਸੀਂ ਆਸਾਨੀ ਨਾਲ ਜਿਹੜੇ ਬਹੁਤ ਹੀ ਜਲਦੀ ਇਸ ਤਰੀਕੇ ਨਾਲ ਚਿਪਸ ਬਣਾ ਲਓਗੇ। ਸੋ ਸਾਰੇ ਮੈਂ ਚਿਪਸ ਹੈ ਜਿਹੜੇ ਇਸ ਤਰੀਕੇ ਨਾਲ ਬਣਾ ਲੂੰਗੀ। ਵੀਡੀਓ ਮੈਂ ਥੋੜੀ ਜਿਹੀ ਕਾਹਲੀ ਕਰਤੀ, ਪਰ ਤੁਸੀਂ ਹੌਲੀ ਹੌਲੀ ਹੈ ਜਿਹੜਾ ਇਹਨਾਂ ਨੂੰ ਬਣਾਇਓ। ਦੇਖੋ, ਇਸ ਤਰੀਕੇ ਦੇ ਬਿਲਕੁਲ ਇਹ ਪਤਲੇ ਹੋਣੇ ਚਾਹੀਦੇ ਆ, ਬਿਲਕੁਲ ਇੱਕੋ ਜਿਹੇ ਬਣ ਰਹੇ ਆ। ਕਈ ਵਾਰ ਕੀ ਹੁੰਦਾ ਕਿ ਬੱਚੇ ਆ ਜਿਹੜੇ ਉਹ ਚਿਪਸ ਜ਼ਿਆਦਾ ਪਸੰਦ ਕਰਦੇ ਆ ਖਾਣੇ, ਪਤਾ ਨਹੀਂ ਉਹ ਚਿਪਸ ਕਿਸ ਤਰੀਕੇ ਨਾਲ ਬਣਾਏ ਗਏ ਹੁੰਦੇ ਆ, ਕਿਸ ਕੁਆਲਿਟੀ ਦੇ ਹੁੰਦੇ ਆ। ਤਾਂ ਤੁਸੀਂ ਇਹ ਜਿਹੜਾ ਇਸ ਤਰੀਕੇ ਨਾਲ ਚਿਪਸ ਬਣਾ ਕੇ ਘਰ ਦੇ ਵਿੱਚ ਰੱਖ ਸਕਦੇ ਹੋ, ਜਦੋਂ ਬੱਚੇ ਮੰਗਣ ਉਹਨਾਂ ਨੂੰ ਬਣਾ ਕੇ ਦੇ ਸਕਦੇ ਹੋ। ਦੇਖੋ ਜੀ, ਸਾਰੇ ਚਿਪਸ ਆਪਾਂ ਤਿਆਰ ਕਰ ਲਏ, ਬਿਲਕੁਲ ਇਸ ਤਰੀਕੇ ਦੇ ਪਤਲੇ ਆ ਇਹ ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਰੱਖ ਦਿਆਂਗੇ। ਹੁਣ ਆਪਾਂ ਨੂੰ ਚਾਹੀਦੀ ਹੈ ਇੱਕ ਖੁੱਲੀ ਕੜਾਹੀ ਤੇ ਕੜਾਹੀ ਦੇ ਵਿੱਚ ਆਪਾਂ ਪਾਣੀ ਐਡ ਕਰ ਲਿਆ ਵਾਹਵਾ ਸਾਰਾ। ਜਿੰਨੇ ਕੁ ਆਲੂਆਂ ਦੇ ਆਪਾਂ ਚਿਪਸ ਬਣਾ ਰਹੇ ਹਾਂ ਨਾ, ਮੈਂ ਉਸ ਹਿਸਾਬ ਨਾਲ ਇੱਥੇ ਪਾਣੀ ਐਡ ਕਰ ਲਿਆ। ਪਾਣੀ ਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਛੋਟਾ ਨਮਕ ਦਾ ਐਡ ਕਰਤਾ ਤੇ ਇਹਦੇ ਵਿੱਚ ਆਪਾਂ ਸਾਰੇ ਇਹ ਜਿਹੜੇ ਚਿਪਸ ਸਲਾਈਸ ਹੈ ਇਹ ਐਡ ਕਰ ਦਿਆਂਗੇ। ਜਿੰਨੇ ਮੈਂ ਇਹ ਬਣਾਏ ਆ ਸਾਰੇ ਇਹ ਇਸੇ ਕੜਾਹੀ ਦੇ ਵਿੱਚ ਐਡ ਹੋ ਜਾਣਗੇ, ਕਿਉਂਕਿ ਕੜਾਹੀ ਵੱਡੀ ਆ। ਤੇ ਜਦੋਂ ਇਹਨਾਂ ਨੂੰ ਕੜਾਹੀ ਦੇ ਵਿੱਚ ਐਡ ਕਰਤਾ ਜੀ, ਇੱਕ ਚੀਜ਼ ਦਿਮਾਗ ਦੇ ਵਿੱਚ ਰੱਖਣੀ ਹੈ ਵੀ ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਇਹਨਾਂ ਨੂੰ ਸਿਰਫ ਆਪਾਂ 30% ਪਕਾਉਣਾ ਗਾ। ਜੇ ਇਹ ਜ਼ਿਆਦਾ ਪੱਕ ਗਏ ਤਾਂ ਫਿਰ ਇਹ ਸਬਜ਼ੀ ਬਣਾਉਣ ਵਾਲੇ ਬਣ ਜਾਣਗੇ, ਉਨੇ ਆਪਾਂ ਨਹੀਂ ਪਕਾਉਣੇ, ਫਿਰ ਇਹ ਚਿਪਸ ਵਾਲੇ ਨਹੀਂ ਰਹਿਣੇ। ਬਸ ਇਹਨਾਂ ਨੂੰ ਇੰਨਾ ਕੁ ਪਕਾਉਣਾ ਵੀ ਥੋੜੇ ਜਿਹੇ ਨਰਮ ਵੀ ਹੋ ਜਾਣ ਤੇ ਥੋੜੇ ਜਿਹੇ ਕੱਚੇ ਵੀ ਰਹਿਣ।
ਤੇ ਤਕਰੀਬਨ ਜੀ ਆਪਾਂ ਨੂੰ 2 ਕੁ ਮਿੰਟ ਲੱਗੇ ਆ ਇੱਥੇ। ਗੈਸ ਨੂੰ ਹੁਣ ਆਪਾਂ ਬੰਦ ਕਰ ਦਿਆਂਗੇ। ਬਿਲਕੁਲ ਇਹ ਆਲੂ ਹੈ ਜਿਹੜੇ ਤਿਆਰ ਹੋ ਗਏ ਆ ਚਿਪਸ ਵਾਸਤੇ। ਮੈਂ ਤੁਹਾਨੂੰ ਇਸ ਤਰੀਕੇ ਨਾਲ ਇੱਕ ਟੁਕੜਾ ਦਿਖਾਉਣੀ ਹੈ। ਦੇਖੋ, ਬਿਲਕੁਲ ਇਹ ਟਰਾਂਸਪੇਰੈਂਟ ਹੋ ਗਿਆ ਤੇ ਜੇ ਆਪਾਂ ਇਹਨਾਂ ਨੂੰ ਤੋੜਾਂਗੇ ਨਾ, ਤੇ ਆਸਾਨੀ ਨਾਲ ਦੇਖੋ ਇਸ ਤਰੀਕੇ ਨਾਲ ਟੁੱਟ ਵੀ ਜਾਊਗਾ, ਯਾਨੀ ਕਿ ਥੋੜ੍ਹਾ ਜਿਹਾ ਇਹ ਕੱਚਾ ਵੀ ਹੈ, ਥੋੜ੍ਹਾ ਜਿਹਾ ਟਰਾਂਸਪੇਰੈਂਟ ਹੋ ਗਿਆ, ਥੋੜ੍ਹਾ ਜਿਹਾ ਇਹ ਨਰਮ ਵੀ ਹੋ ਗਿਆ। ਬਸ ਇਸ ਤਰੀਕੇ ਦੇ ਚਾਹੀਦੇ ਆ। ਤੇ ਹੁਣ ਆਪਾਂ ਨਾਲ ਦੀ ਨਾਲ ਇਹਨਾਂ ਨੂੰ ਕੱਢ ਦਿਆਂਗੇ ਪਾਣੀ ਦੇ ਵਿੱਚੋਂ। ਆਪਾਂ ਨੂੰ ਇੱਕ ਛਾਲਣੀ ਚਾਹੀਦੀ ਹੈ ਜਾਂ ਆਪਾਂ ਨੂੰ ਇਸ ਤਰੀਕੇ ਦਾ ਜਾਲੀ ਵਾਲਾ ਕੋਈ ਬਰਤਨ ਚਾਹੀਦਾ। ਇਹਦੀ ਮਦਦ ਨਾਲ ਫਿਰ ਆਪਾਂ ਕਿਸੇ ਜਾਲੀ ਵਾਲੇ ਬਰਤਨ ਦੇ ਵਿੱਚ ਇਹਨੂੰ ਕੱਢ ਦਿਆਂਗੇ। ਆਪਾਂ ਨਾਲ ਦੀ ਨਾਲ ਯਾਨੀ ਕਿ ਫਟਾਫਟ ਇਹਨਾਂ ਨੂੰ ਇਸ ਬਰਤਨ ਦੇ ਵਿੱਚ ਕੱਢ ਦੇਣਾ ਹੈ ਵੀ ਜਿਹੜੀ ਇਹਦੀ ਕੁਕਿੰਗ ਆ ਉਹ ਇੱਥੇ ਹੀ ਰੁਕ ਜੇ, ਇਸ ਤੋਂ ਜ਼ਿਆਦਾ ਨਾ ਇਹ ਪੱਕਣ। ਹੁਣ ਸਾਰੇ ਆਲੂ ਆਪਾਂ ਇੱਕ ਜਾਲੀ ਵਾਲੇ ਬਰਤਨ ਦੇ ਵਿੱਚ ਕੱਢ ਲਏ ਤੇ ਹੁਣ ਆਪਾਂ ਇਹਨਾਂ ਨੂੰ ਟਰਾਂਸਫਰ ਕਰ ਦਿਆਂਗੇ ਇੱਕ ਹੋਰ ਬਰਤਨ ਦੇ ਵਿੱਚ, ਯਾਨੀ ਕਿ ਇੱਥੇ ਹੈਗਾ ਆਪਣੇ ਕੋਲ ਇੱਕ ਖੁੱਲ੍ਹਾ ਥਾਲ। ਜਾਲੀ ਦੇ ਨਾਲ ਇਹ ਚਿਪਕਣ ਲੱਗ ਜਾਣਗੇ, ਇਸ ਕਰਕੇ ਆਪਾਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਇਹਨਾਂ ਨੂੰ ਕੱਢ ਲਾਂਗੇ। ਤੇ ਹੁਣ ਜੀ ਚਿਪਸ ਆਪਾਂ ਸੁਕਾ ਕੇ ਤਿਆਰ ਕਰਨੇ ਨੇ ਵੀ ਆਪਾਂ ਇਹਨਾਂ ਨੂੰ ਸਾਲ ਭਰ ਸਟੋਰ ਕਰਕੇ ਰੱਖ ਸਕੀਏ। ਉਹਦੇ ਲਈ ਮੈਂ ਪਹਿਲਾਂ ਹੀ ਇੱਕ ਚੁੰਨੀ ਹੈ ਜਿਹੜੀ ਕੋਠੇ ਤੇ ਇਸ ਤਰੀਕੇ ਨਾਲ ਵਿਛਾਤੀ ਸੀ। ਗਰਮੀ ਬਹੁਤ ਜ਼ਿਆਦਾ, ਇਹ ਇੱਕ ਦਿਨ ਦੀ ਧੁੱਪ ਦੇ ਨਾਲ ਹੀ ਇਹ ਜਿਹੜੇ ਵਧੀਆ ਸੁੱਕ ਕੇ ਤਿਆਰ ਹੋ ਜਾਣਗੇ। ਤੇ ਤੁਸੀਂ ਇਹ ਜਿਹੜਾ ਇਹਨਾਂ ਨੂੰ ਪੱਖੇ ਥੱਲੇ ਵੀ ਸੁਕਾ ਸਕਦੇ ਹੋ। ਇੱਕ ਦਿਨ ਦੀ ਜਾਂ 2 ਦਿਨ ਦੀ ਧੁੱਪ ਨਾਲ ਜਿਵੇਂ ਵੀ ਇਹ ਸੁੱਕ ਗਏ ਨਾ, ਉਵੇਂ ਤੁਸੀਂ ਇਹਨਾਂ ਨੂੰ ਵਧੀਆ ਸੁਕਾ ਲੈਣਾ ਗਾ। ਤੇ ਸਾਰੇ ਚਿਪਸ ਇਸ ਤਰੀਕੇ ਨਾਲ ਜਿਵੇਂ ਚੁੰਨੀ ਤੇ ਹੈ ਜਿਹੜੇ ਇੱਕ ਇੱਕ ਕਰਕੇ ਵਿਛਾ ਦਿੱਤੇ ਹੈ। ਤੇ ਹੁਣ ਤਾਂ ਗਰਮੀ ਬਹੁਤ ਜ਼ਿਆਦਾ, ਇਹ ਇੱਕ ਦਿਨ ਦੀ ਧੁੱਪ ਨਾਲ ਹੀ ਤਿਆਰ ਹੋ ਜਾਣਗੇ। ਦੇਖੋ ਜੀ, ਸਾਰੇ ਚਿਪਸ ਹੈ ਜਿਹੜੇ ਵਧੀਆ ਤਿਆਰ ਹੋ ਗਏ ਆ, ਬਿਲਕੁਲ ਵੀ ਇਹ ਟੁੱਟੇ ਨਹੀਂ। ਪੈਕਟ ਵਾਲੇ ਚਿਪਸ ਨਾਲੋਂ ਕਿਤੇ ਜ਼ਿਆਦਾ ਵਧੀਆ ਇਹ ਬਣ ਕੇ ਤਿਆਰ ਹੋਏ ਆ। ਬਿਲਕੁਲ ਇਹ ਕੁਰਕੁਰੇ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਤੇ ਹੁਣ ਇੱਥੇ ਇੱਕ ਏਅਰ ਟਾਈਟ ਡੱਬੇ ਦੇ ਵਿੱਚ ਆਪਾਂ ਇਹਨਾਂ ਨੂੰ ਕੱਢ ਕੇ ਰੱਖਣਾ ਗਾ। ਆਵਾਜ਼ ਤੁਸੀਂ ਸੁਣ ਸਕਦੇ ਹੋ ਕਿੰਨੇ ਵਧੀਆ ਬਣੇ ਆ। ਬਸ ਤੁਸੀਂ ਧਿਆਨ ਰੱਖਿਓ, ਜਿਸ ਵੀ ਡੱਬੇ ਦੇ ਵਿੱਚ ਸਟੋਰ ਕਰਕੇ ਰੱਖੋਗੇ ਉਹਦੇ ਵਿੱਚ ਜ਼ਿਆਦਾ ਨਮੀ ਨਾ ਹੋਵੇ ਤੇ ਇਹਨਾਂ ਨੂੰ ਰੂਮ ਟੈਂਪਰੇਚਰ ਤੇ ਰੱਖ ਕੇ ਤੁਸੀਂ ਇਹ ਜਿਹੜਾ 1 ਸਾਲ ਵਰਤ ਸਕਦੇ ਹੋ। ਪੈਕਟ ਵਾਲੇ ਚਿਪਸ ਨਾਲੋਂ ਕਿਤੇ ਜ਼ਿਆਦਾ ਵਧੀਆ ਇਹ ਰਹਿੰਦੇ ਆ। ਤੁਸੀਂ ਇਹਨਾਂ ਨੂੰ ਫਰਾਈ ਕਰਕੇ ਬੱਚਿਆਂ ਨੂੰ ਦੇ ਸਕਦੇ ਹੋ। ਉੱਪਰ ਤੁਸੀਂ ਜਦੋਂ ਫਰਾਈ ਕਰ ਲਏ, ਕੋਈ ਵੀ ਮਨਪਸੰਦ ਅਨੁਸਾਰ ਚਾਟ ਮਸਾਲਾ, ਲਾਲ ਮਿਰਚਾਂ, ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਇੱਕ ਡੱਬਾ ਫੁੱਲ ਭਰ ਕੇ ਆਪਾਂ ਚਿਪਸ ਦਾ ਇਸ ਤਰੀਕੇ ਨਾਲ ਰੱਖਤਾ ਤੇ ਇੰਨੇ ਜ਼ਿਆਦਾ ਚਿਪਸ ਹੋਰ ਆਪਣੇ ਕੋਲੇ ਬਚ ਗਏ। 1 ਕਿਲੋ ਆਲੂਆਂ ਤੋਂ ਇੰਨੇ ਜ਼ਿਆਦਾ ਇਹ ਤਿਆਰ ਹੋ ਗਏ। ਤੇ ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ ਜੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।